ਉਹਨਾਂ ਦੇ ਬੱਚੇ ਪੜ੍ਹਦੇ ਹੁੰਦੇ ਸੀ। ਹੁਣ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਨਿਰਮਲ ਕਿੱਥੇ ਆ? ਕਹਿੰਦੇ ਜੀ ਨਿਰਮਲ ਤਾਂ ਕੈਨੇਡਾ ਗਿਆ ਹੋਇਆ। ਕਾਫੀ ਉੱਥੇ ਵੀ ਖੜ੍ਹੇ ਸੀ। ਮੈਂ ਕਿਹਾ ਵੀ ਮੈਨੂੰ ਲੱਗਦਾ ਵੀ ਇਹਨਾਂ ਵਿੱਚੋਂ ਕੋਈ, ਮੈਂ 84 'ਚ ਇੱਥੋਂ ਗਈ ਹਾਂ, ਵੀ ਮੇਰੇ ਸਟੂਡੈਂਟ ਜ਼ਰੂਰ ਹੋਣਗੇ ਖੜ੍ਹੇ। ਇੱਕ ਮੇਰੇ ਕੋਲ ਆ ਗਿਆ, ਕਹਿੰਦੇ ਮੈਂ ਤੁਹਾਡਾ ਸਟੂਡੈਂਟ ਹੈ,
ਅੱਛਾ, ਤੁਸੀਂ ਇਸ ਪਿੰਡ ਪੜ੍ਹਾਇਆ?
ਮੈਂ ਪੜ੍ਹਾਇਆ ਇੱਥੇ ਫਫੜੇ ਭਾਈ ਕੇ।
ਫਫੜੇ ਭਾਈ ਕੇ? ਕਿੰਨਾ ਟਾਈਮ ਰਹੇ ਇੱਥੇ?
ਮੈਂ ਇੱਥੇ ਆ ਗਈ ਸੀਗੀ, 6-7 ਸਾਲ ਲਾਏ ਆ ਮੈਨੂੰ ਲੱਗਦਾ।
ਅੱਛਾ ਜੀ।
ਸਾਡਾ ਪ੍ਰਿੰਸੀਪਲ ਹੁੰਦਾ ਸੀਗਾ ਜਗਜੀਤ ਸਿੰਘ ਗੁਰਨੇ, ਬਹੁਤ ਨਾਈਸ ਪਰਸਨ ਸੀ, ਗੁਰਨਿਆਂ, ਵੱਡੇ ਗੁਰਨਿਆਂ ਦਾ ਹੈਗਾ ਸੀ ਉਹ।
ਹਾਂ।
ਅਤੇ ਚੰਗਾ ਉਹਦਾ, ਉਹਨਾਂ ਦੀ ਕਿਤਾਬਾਂ ਵੀ ਲਿਖੀਆਂ, ਭਾਈ ਬਹਿਲੋ ਦੇ ਉੱਤੇ ਕੰਮ ਕੀਤਾ ਹੋਇਆ ਉਹਨਾਂ ਦਾ।
ਹੂੰ।
ਸਾਡੇ ਸਕੂਲ ਦੇ ਨਾ ਮਤਲਬ ਟੀਮ ਖੋ ਖੋ ਦੀ, ਹਾਕੀ ਦੀ, ਮੁੰਡੇ ਕੁੜੀਆਂ ਬਹੁਤ ਵਧੀਆ ਟੀਮ ਸੀ। ਜਦੋਂ ਕਿਤੇ ਗਰਾਊਂਡ ਚਲੇ ਜਾਂਦੇ, ਉਦੋਂ ਉਹਨਾਂ ਲੈ ਆ ਗਏ ਫਫੜੇ ਵਾਲੇ, ਆ ਗਏ ਫਫੜੇ ਵਾਲੇ, ਵੀ ਉਹ ਦੂਜਿਆਂ ਦੇ ਹੌਸਲੇ ਡਾਊਨ ਹੋ ਜਾਂਦੇ ਸੀਗੇ ਬਹੁਤ ਜ਼ਿਆਦਾ।
ਇੰਨੀ ਚੰਗੀ ਟੀਮ ਸੀ ਇੱਥੋਂ ਦੀ?
ਪ੍ਰਿੰਸੀਪਲ ਆਪ ਗਰਾਊਂਡ 'ਚ ਖੜ੍ਹ ਕੇ ਪ੍ਰੈਕਟਿਸ ਕਰਾਉਂਦੇ ਹੁੰਦੇ ਸੀਗੇ।
ਓ ਵੈਰੀ ਗੁੱਡ।
ਬਿਲਕੁਲ ਸੁਬਾਹ ਜਲਦੀ ਆ ਜਾਂਦੇ। ਫਿਰ ਉਸ ਤੋਂ ਬਾਅਦ ਮਤਲਬ ਜਿਹੜਾ ਸਾਡੇ ਇੱਥੇ ਨਾਟਕ ਟੀਮਾਂ ਵੀ ਬਣਨ ਲੱਗ ਗਈਆਂ।
ਹੂੰ।
ਮੈਂ ਸੱਦ ਲੈਂਦੀ, ਪ੍ਰੋਫੈਸਰ ਸਾਹਿਬ ਨੂੰ ਸੱਦ ਲੈਂਦੀ, ਉਹ ਕਈ ਵਾਰੀ ਉਹ ਡਾਇਰੈਕਸ਼ਨ ਦੇ ਜਾਂਦੇ ਹੈਗੇ। ਐਸੀ ਆ ਸਕੂਲ ਦੀ ਜਿਹੜੀ ਹੈ ਸਟੇਜ, ਉਹਦੇ ਉੱਤੇ ਨਾਟਕ ਕੀਤੇ ਹੋਏ, ਬੱਚਿਆਂ ਦੇ ਕਰਾਏ ਹੋਏ ਆ ਨਾਟਕ ਉੱਤੇ ਵੀ।
ਅੱਛਾ ਜੀ, ਵਾਹ ਜੀ।
ਪਿੰਡ ਵਾਲੇ ਆ ਜਾਂਦੇ, ਦੇਖਣ ਆ ਜਾਂਦੇ।
ਖੈਰ, ਇੱਥੇ ਭਾਈ ਬਹਿਲੋ ਦੀ ਵੀ ਬਹੁਤ ਮਾਨਤਾ ਹੈ, ਮਤਲਬ ਲੋਕ, ਮੈਂ ਪਿੰਡਾਂ ਦੇ ਲੋਕਾਂ ਜਿਹਨਾਂ ਨੂੰ ਮਿਲਦੇ ਹਾਂ ਪਿੰਡਾਂ ਨੂੰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾਣ। ਭਾਈ ਬਹਿਲੋ ਸਭ ਤੋਂ ਪਹਿਲੋਂ, ਸਭ ਤੋਂ
ਸਭ ਤੋਂ ਪਹਿਲਾਂ, ਹਾਂ, ਭਾਈ ਬਹਿਲੋ ਸਭ ਤੋਂ ਪਹਿਲਾਂ,
ਅੱਛਾ, ਹਾਂ
ਬੜਾ ਸਤਿਕਾਰ ਹੈ। ਖੈਰ, ਲੋਕ ਚੰਗੇ ਲੋਕ ਆ ਕਾਫੀ। ਇੱਕ ਦੂਜੀ ਗੱਲ, ਮੇਰੇ ਮਨ 'ਚ ਭੁਲੇਖਾ ਸੀ ਇਸ ਗੱਲ ਦਾ, ਪਰ ਇਸ ਇਲਾਕੇ ਦੇ, ਇਸ ਪਿੰਡ ਦੇ ਲੋਕ ਐਡਵਾਂਸ ਕਾਫੀ ਲੱਗੇ ਹੈ।
ਜਾਲੀ
ਹਾਂ, ਬਹੁਤ।
ਮੈਨੂੰ ਇੱਕ ਦਿਨ ਬਹੁਤ ਖੁਸ਼ੀ ਹੋਈ, ਕੁੜੀ ਇੱਥੋਂ ਨਿਕਲੀ, ਉਹ ਕਾਰ ਲਈ ਜਾਵੇ, ਆਪ ਚਲਾਏ ਇਕੱਲੀ ਕੁੜੀ।
ਹਾਂ ਹਾਂ, ਨਹੀਂ ਨਹੀਂ, ਬਹੁਤ ਬਹੁਤ।
ਮਤਲਬ ਮੈਂ ਸੋਚ ਨਹੀਂ ਸਕਦਾ ਸੀ ਵੀ ਇਸ ਇਲਾਕੇ ਦੇ ਵਿੱਚ, ਨਹੀਂ ਆਮ ਲੋਕਾਂ ਦੀ ਧਾਰਨਾ ਹੈ ਕਿ ਪਿਛੜਿਆ ਹੋਇਆ ਇਲਾਕਾ ਹੈ, ਪਰ ਬੜਾ ਐਡਵਾਂਸ ਇਲਾਕਾ ਹੈ, ਲੋਕਾਂ ਦੀ ਸੋਚ ਬਹੁਤ ਚੰਗੀ ਹੈ।
ਬਿਲਕੁਲ। ਅਸੀਂ ਨਾ ਉੱਥੇ ਸਾਡੇ ਰਿਸ਼ਤੇਦਾਰ ਨੇ, ਕੁੜੀ ਆ ਉਹ, ਮਤਲਬ ਭਾਈ ਬਹਿਲੋ ਦੇ ਅੱਗੋਂ ਬੰਸ ਦੇ ਵਿੱਚੋਂ ਹੈ, ਤੇ ਉਹਦੇ ਘਰੇ ਸ਼ਾਸਤਰ ਪਏ ਹੁੰਦੇ ਸੀ, ਹੈਂ, ਸਾਰੇ ਦੇਖਣ ਆਉਂਦੇ ਹੁੰਦੇ।
ਅੱਛਾ ਜੀ। ਜੀ।
ਤੇ ਫਿਰ ਉਸ ਤੋਂ ਬਾਅਦ ਵੈਸੇ ਤਾਂ ਉਹ ਆਪ ਸੀਗੀ ਇੱਧਰ, ਤੁਹਾਡਾ ਪਿੰਡ ਕਿਹੜਾ ਹੈ?
ਬਾਜੇ ਵਾਲਾ ਘੁੰਮਣ।
ਨਹੀਂ, ਹਾਂ, ਘੁੰਮਣ।
ਲਹਿਰੇ ਵਾਲਾ।
ਮੈਨੂੰ ਲੱਗਦਾ ਘੁੰਮਣ ਦੇ ਨੇੜੇ ਤੇੜੇ ਜਿਹੇ ਹੀ ਕਿਤੇ ਹੈਗੇ ਸੀ, ਪਰ ਉਹ ਰਹਿੰਦੇ ਨਾਨਕੇ ਘਰ ਸੀ ਇੱਥੇ ਕਿਤੇ ਹੈ ਨਾ ਸ਼ਾਇਦ।
ਅੱਛਾ ਜੀ।
ਤੇ ਉਹਨਾਂ ਦੇ ਘਰੇ ਲੋਕ ਮੇਲਾ, ਇੱਥੇ ਸਾਰਾ ਮੇਲਾ ਲੱਗਦਾ ਹੁੰਦਾ, ਬਹੁਤ ਭਾਰੀ ਮੇਲਾ ਸਕੂਲ ਦੇ ਵਿੱਚ ਉਹ ਸਾਰੇ ਕੁਛ ਹੁੰਦਾ।
ਹੂੰ।
ਤੇ ਉਹਨਾਂ ਦੇ ਘਰੇ ਸ਼ਸਤਰ ਦੇਖਣ ਆਉਂਦੇ ਹੁੰਦੇ ਸੀਗੇ।
ਹੂੰ।
ਤੇ ਉਹ ਫੇਰ ਉਸ ਤੋਂ ਚਲੋ ਉਹ ਕੁੜੀ ਵਿਚਾਰੀ ਸੁਰਗਵਾਸ ਹੋ ਗਈ, ਉਹਦੀ ਔਲਾਦ ਹੈ, ਕੋਈ ਚੰਡੀਗੜ੍ਹ ਹੈ, ਕੋਈ ਕਿਤੇ ਹੈ। ਹਾਂ, ਇੱਕ ਵੈਸੇ ਇਹਦੀ ਬੇਟੀ ਮੁੱਲਾਂਪੁਰ ਰਹਿੰਦੀ ਹੈ,
ਅੱਛਾ ਜੀ।
ਬੇਟਾ ਬਠਿੰਡੇ ਰਹਿੰਦਾ, ਉਹਨਾਂ ਦਾ ਪਰਿਵਾਰ ਜਿਹੜਾ।
ਹੂੰ।
ਤੁਸੀਂ ਔਲਖ ਭੈਣ ਜੀ ਬਹੁਤ ਭਾਗਾਂ ਵਾਲੇ ਹੋ, ਬਹੁਤ ਚੰਗੇ ਇਲਾਕੇ 'ਚ ਬੈਠੇ ਹੋ ਤੁਸੀਂ। ਨਹੀਂ, ਇਸ ਇਲਾਕੇ ਦੀ ਸਾਦਗੀ ਬਹੁਤ ਚੰਗੀ ਹੈ ਜੀ, ਖਾਸ ਕਰਕੇ ਮਾਲਵੇ ਤੇ ਸਾਰੇ ਦੀ, ਵੈਸੇ ਤਾਂ ਪੰਜਾਬ ਬਹੁਤ ਚੰਗਾ ਹੈ, ਪਰ ਜਿਹੜੇ ਇਹ ਇਲਾਕੇ 'ਚ ਨਾ ਲੋਕਾਂ ਦਾ ਜਿਹੜਾ ਸਾਦਾਪਣ ਹੈ ਬਹੁਤ ਚੰਗਾ ਹੈ। ਸਾਦ ਮੁਰਾਦੇ ਲੋਕ ਆ, ਕੋਈ ਬਲਛਲ ਨਹੀਂ ਦਿਲ 'ਚ ਜਮਾਂ।
ਨਾ, ਬਿਲਕੁਲ, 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 ਬਹੁਤ ਵਧੀਆ ਹੈਗਾ। ਤੇ ਇੱਥੇ ਸਾਡੇ ਮਤਲਬ ਇਸ ਪਿੰਡ ਦੇ ਵਿੱਚ ਪ੍ਰੋਫੈਸਰ ਦੀ ਮਤਲਬ ਭੂਆ ਦੀ ਬੇਟੀ ਵੀ ਹੈਗੀ ਹੈ।
ਅੱਛਾ ਜੀ।
ਵਿਆਹੀ ਹੋਈ ਸੀਗੀ।
ਅੱਛਾ ਜੀ।
ਹੁਣ ਤਾਂ ਵਿਚਾਰੀ ਹੈ ਨਹੀਂ ਗੀ ਖੈਰ। ਉਹਨਾਂ ਦੇ ਬੇਟੇ ਨੇ ਇੱਥੇ, ਇੱਕ ਮਿੰਟ। ਹੈਲੋ। ਹਾਂ।